ਸੁੱਤੇ ਹੋਏ ਰਾਤ ਨੂੰ ਕਈ ਮਰੀਜ਼ਾਂ ਨੂੰ ਖੰਘ ਛਿੜ ਪੈਂਦੀ ਹੈ ਅਤੇ ਦਿਨ ਵਿੱਚ ਵੀ ਕੁਰਕਰੀ ਜਿਹੀ ਹੁੰਦੀ ਰਹਿੰਦੀ ਹੈ ਜਾਂ ਸੁੱਕੀ ਜਿਹੀ ਖੰਘ ਆਉਂਦੀ ਰਹਿੰਦੀ ਹੈ। ਉਹਦੇ ਲਈ ਮੈਂ ਤੁਹਾਨੂੰ ਦੋ ਕੁ ਨੁਸਖੇ ਦੱਸਣ ਜਾ ਰਿਹਾ ਹਾਂ। ਬਹੁਤ ਹੀ ਆਸਾਨ ਜਿਹੇ ਨੁਸਖੇ ਹਨ, ਤੁਸੀਂ ਘਰੇ ਬਣਾ ਕੇ ਵਰਤ ਸਕਦੇ ਹੋ। ਇਹ ਨੁਸਖੇ ਤੁਹਾਡੀ ਖੰਘ ਹਟਾਉਣ ਦੇ ਵਿੱਚ ਕਾਫੀ ਕਾਰਗਰ ਸਾਬਤ ਹੋਣਗੇ। ਜੀ ਇੱਕ ਮੁਨੱਕਾ ਲੈ ਕੇ ਉਹਦੇ ਵਿੱਚੋਂ ਬੀਜ ਕੱਢ ਦੇਣਾ ਹੈ ਅਤੇ ਤਿੰਨ ਕੁ ਕਾਲੀਆਂ ਮਿਰਚਾਂ ਉਹਦੇ ਵਿੱਚ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਚਬਾ ਲੈਣਾ ਹੈ। ਚਬਾਉਣ ਤੋਂ ਬਾਅਦ ਵਿੱਚ ਗਰਮ ਪਾਣੀ ਪੀ ਲਵੋ। ਦਿਨ 'ਚ ਦੋ ਜਾਂ ਤਿੰਨ ਵਾਰ ਇੱਦਾਂ ਕਰਨ ਦੇ ਨਾਲ ਨਾਲ ਤੁਹਾਡੀ ਰਾਤ ਨੂੰ ਜਿਹੜੀ ਖੰਘ ਛਿੜਦੀ ਹੈ, ਉਹਦੇ ਤੋਂ ਤੁਹਾਨੂੰ ਰਾਹਤ ਮਿਲ ਜੂਗੀ ਅਤੇ ਗਲੇ ਦੇ ਵਿੱਚ ਜੋ ਕੁਰਕਰੀ ਜਿਹੀ ਹੁੰਦੀ ਰਹਿੰਦੀ ਹੈ, ਉਹਦੇ ਤੋਂ ਵੀ ਛੁਟਕਾਰਾ ਮਿਲ ਜਾਵੇਗਾ। ਦੂਜਾ ਨੁਸਖਾ ਹੈ, ਦਸ ਕਾਲੀਆਂ ਮਿਰਚਾਂ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਓ। ਪੀਸਣ ਤੋਂ ਬਾਅਦ ਵਿੱਚ ਉਹਨਾਂ ਵਿੱਚ ਚਾਰ ਗੁਣਾ ਦੇਸੀ ਪੁਰਾਣਾ ਗੁੜ ਲੈ ਕੇ ਉਹ ਮਿਲਾ ਲਵੋ। ਤੇ ਉਹ ਮਿਲਾਉਣ ਤੋਂ ਬਾਅਦ ਵਿੱਚ ਛੋਟੀਆਂ-ਛੋਟੀਆਂ ਕਾਲੀ ਮਿਰਚ ਦੇ ਦਾਣੇ ਜਿੱਡੀਆਂ ਗੋਲੀਆਂ ਵੱਟ ਲਓ। ਰੋਜ਼ਾਨਾ ਚਾਰ ਤੋਂ ਪੰਜ ਗੋਲੀਆਂ ਦਿਨ ਦੇ ਵਿੱਚ ਤੁਸੀਂ ਚੂਸ ਲੈਣੀਆਂ ਹਨ। ਇਹਦੇ ਨਾਲ ਵੀ ਤੁਹਾਡਾ ਜਿਹੜਾ ਗਲਾ ਦਰਦ ਜਾਂ ਸੁੱਕੀ ਖੰਘ ਜਾਂ ਰਾਤ ਨੂੰ ਸੁੱਤੇ ਪਿਆਂ ਨੂੰ ਜਿਹੜੀ ਖੰਘ ਆਉਂਦੀ ਹੈ ਜਾਂ ਗਲੇ ਵਿੱਚ ਕੁਰਕਰੀ ਰਹਿੰਦੀ ਹੈ, ਉਹਦੇ ਤੋਂ ਤੁਹਾਨੂੰ ਬਹੁਤ ਹੀ ਜਲਦ ਛੁਟਕਾਰਾ ਮਿਲ ਜਾਵੇਗਾ।